ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਅਲੱਗ-ਅਲੱਗ ਤਰ੍ਹਾਂ ਦੇ ਮਤੇ ਪਾਏ ਜਾ ਰਹੇ ਨੇ। ਕਈ ਜਗ੍ਹਾ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਕਿ ਪ੍ਰਵਾਸੀ ਦੀ ਨਾ ਤਾਂ ਵੋਟ ਬਣਾਈ ਜਾਵੇਗੀ, ਨਾ ਹੀ ਕਿਸੇ ਤਰੀਕੇ ਦੀ ਉਸ ਨੂੰ ਪਿੰਡ ਦੇ ਵਿੱਚ ਜਗ੍ਹਾ ਦਿੱਤੀ ਜਾਵੇਗੀ। ਦੂਜੇ ਪਾਸੇ ਪਿੰਡਾਂ ਦੇ ਵਿੱਚ ਹੁਣ ਇੱਕ ਹੋਰ ਮਤੇ ਪੈਣੇ ਸ਼ੁਰੂ ਹੋ ਗਏ ਨੇ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਛੋਟੀ ਉਮਰ ਦੇ ਵਿੱਚ ਮੁੰਡੇ ਕੁੜੀਆਂ, ਪਿੰਡ ਦੇ ਮੁੰਡੇ ਆਪਸ ਦੇ ਵਿੱਚ ਹੀ ਵਿਆਹ ਕਰਾਉਣ ਲੱਗ ਪਏ, ਜਿਸ ਤੋਂ ਬਾਅਦ ਜਾ ਕੇ ਪਿੰਡ ਵਾਸੀਆਂ ਦੇ ਵਿੱਚ ਇਹ ਰੋਸ ਪ੍ਰਗਟ ਹੋ ਰਿਹਾ ਹੈ ਕਿ ਰਿਸ਼ਤਿਆਂ ਦਾ ਘਾਣ ਹੋ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਅੱਜ ਨਿਊ ਚੰਡੀਗੜ੍ਹ ਦੇ ਪਿੰਡ ਮਾਣਕਪੁਰ ਸ਼ਰੀਫ ਦੇ ਵਿੱਚ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਇੱਕ ਮਤਾ ਪਾਇਆ ਗਿਆ। ਜੋ ਨੌਜਵਾਨ ਮੁੰਡੇ ਕੁੜੀਆਂ ਪਿੰਡ ਦੇ ਲਵ ਮੈਰਿਜ ਕਰਾਉਂਦੇ ਨੇ ਤਾਂ ਉਹਨਾਂ ਦੇ ਖਿਲਾਫ ਮਤਾ ਪਾਇਆ ਗਿਆ। ਗੱਲਬਾਤ ਕਰਦੇ ਹਾਂ ਕਿ ਆਖਰ ਮਤੇ ਦੇ ਵਿੱਚ ਕੀ ਸ਼ਰਤਾਂ ਲਿਖੀਆਂ ਨੇ, ਕਾਰਨ ਕੀ ਬਣਿਆ। ਸਰਪੰਚ ਸਾਹਿਬ, ਜਿਹੜਾ ਇਹ ਮਤਾ ਪਾਇਆ ਗਿਆ ਤਾਂ ਬਾਕੀ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਕਿ ਪ੍ਰਵਾਸੀਆਂ ਦੇ ਮਤੇ ਜਾਂ ਫਿਰ ਹੋਰ ਮਤੇ ਪਾਏ ਜਾਂਦੇ ਨੇ, ਪਰ ਤੁਹਾਡੇ ਪਿੰਡ ਦੇ ਵਿੱਚ ਲਵ ਮੈਰਿਜ ਕਰਾ ਕੇ ਆਉਣ ਵਾਲੇ ਮੁੰਡੇ ਕੁੜੀਆਂ ਦੇ ਖਿਲਾਫ ਮਤਾ ਪਾਤਾ। ਇਹ ਆਖਰ ਨੌਬਤ ਕਿਉਂ ਆਈ ਹੈ, ਕਾਰਨ ਕੀ ਬਣਿਆ?
ਸਰ, ਇਹ ਮਤਲਬ ਕਿ ਕਾਰਨ ਇਹ ਬਣਿਆ, ਮਤਲਬ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਆਪਾਂ ਲਵ ਮੈਰਿਜ ਦੇ ਅਗੇਂਸਟ ਕੋਈ ਮਤਾ ਨਹੀਂ ਪਾਇਆ। ਆਪਾਂ ਮਤਾ ਪਾਇਆ ਜੋ ਪਿੰਡ ਦਾ ਮੁੰਡਾ, ਪਿੰਡ ਦੀ ਕੁੜੀ ਆਪਸ ਵਿੱਚ ਭੱਜ ਕੇ ਪਿੰਡ ਦੇ ਵਿੱਚ ਮਤਲਬ ਵਿਆਹ ਕਰਵਾਉਂਦੇ ਨੇ, ਲਵ ਮੈਰਿਜ ਕਰਵਾਉਂਦੇ ਨੇ, ਆਪਾਂ ਉਹਦੇ ਖਿਲਾਫ ਹੈ ਸਾਰਾ। ਇਹ ਮਤਾ ਜੋ ਪਾਇਆ ਗਿਆ ਹੈ ਸਾਰੀ ਪੰਚਾਇਤ ਨੂੰ, ਮੰਨ ਲਓ ਹੁਣ ਲੇਟੈਸਟ ਮੰਨ ਲਓ ਪਿੱਛੇ ਘਟਨਾ ਹੋਈ ਹੈ, ਸਾਡੇ ਪਿੰਡ ਦਾ ਮੁੰਡਾ ਤੇ ਕੁੜੀ ਆਪਸ ਵਿੱਚ ਮੰਨ ਲਓ ਇੱਕੋ ਪਰਿਵਾਰ ਦੇ ਚਾਚੀ ਭਤੀਜੀ ਕਹਿ ਸਕਦੇ ਹਾਂ, ਹੈ ਤਾਂ ਬਾਲਗ ਹੈ ਉਹ, ਕੋਈ ਇਸ਼ੂ ਨਹੀਂ ਹੈ, ਪਰ ਉਹਨਾਂ ਨੇ ਮਤਲਬ ਕਿ ਇੱਦਾਂ ਦਾ ਸਟੈਪ ਲਿਆ ਜਿਹਦੇ ਨਾਲ ਸਾਰਾ ਸਾਡੇ ਇਲਾਕੇ ਨੂੰ, ਮੰਨ ਲਓ ਪਿੰਡ ਨੂੰ, ਸਮਾਜ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਸ਼ਰਮਸ਼ਾਰ ਹੋਣਾ ਪਿਆ। ਇਹ ਸਭ ਕੁਝ ਦੇਖਦੇ ਹੋਏ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਪਿੰਡ ਦੇ ਮੋਹਤਬਰਾਂ ਨਾਲ, ਪੰਚਾਇਤ ਦੇ ਨਾਲ ਗ੍ਰਾਮ ਸਭਾ ਬੁਲਾ ਕੇ ਮਤਾ ਪਾਇਆ ਗਿਆ ਕਿ ਉਹਨਾਂ ਨੂੰ ਪਿੰਡ ਤੋਂ ਬਾਹਰ ਕਰ ਦਿੱਤਾ ਜਾਵੇਗਾ। ਤਾਂ ਕਿ ਇੱਕ ਜਿਹੜਾ ਦੂਜਾ ਕਾਰਨ ਇਹ ਸੀਗਾ ਇਹਦਾ ਵੀ ਆਹਮਣੋ ਸਾਹਮਣੇ ਘਰ ਨੇ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ, ਉਹ ਰਹਿੰਦੇ ਨੇ ਤਾਂ ਅਣਖ ਦੀ ਖਾਤਰ ਕੋਈ ਅਜਿਹੀ ਅਣਹੋਣੀ ਨਾ ਹੋਵੇ ਕਿ ਕਾਨੂੰਨ ਅਗਲਾ ਆਪਣੇ ਹੱਥ ਵਿੱਚ ਲੈ ਲਵੇ। ਤਾਂ ਇਹ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਉਹਨਾਂ ਨੂੰ ਇਹ ਮਤਾ ਪਾਇਆ ਗਿਆ ਹੈ।
ਸਰਪੰਚ ਸਾਹਿਬ, ਇਹ ਜਿਹੜਾ ਮਤਾ ਹੈ ਇਸ ਦੇ ਨਾਲ ਪੂਰਾ ਪਿੰਡ ਸਹਿਮਤ ਹੈ ਕਿ ਕਿਉਂਕਿ ਕਈ ਵਾਰ ਹੁੰਦਾ ਕਿ ਜਿਸ ਤਰੀਕੇ ਨਾਲ ਕੁੜੀ ਦੇ ਜਾਂ ਮੁੰਡੇ ਦੇ ਪਰਿਵਾਰ ਨੇ ਜਿਹੜੇ, ਉਹ ਕਹਿੰਦੇ ਕਿ ਇਹ ਤਾਂ ਸਾਡੇ ਮੁੰਡੇ ਨੇ, ਸਾਡੇ ਬੱਚਿਆਂ ਨੇ ਗਲਤੀ ਕਰ ਲਈ, ਪਹਿਲਾਂ ਵੀ ਕੀਤੀ ਹੋਣੀ ਕਿਸੇ ਬੱਚਿਆਂ ਨੇ, ਕਿ ਹੁਣ ਸਾਡੇ ਵਾਸਤੇ ਹੀ ਫਰਮਾਨ ਕਿਉਂ?
ਨਹੀਂ, ਇਹ ਮਤਲਬ ਕਿ ਮਤਾ ਪਾਉਣ ਤੋਂ ਪਹਿਲਾਂ ਇੱਕ ਦਿਨ ਆਪਾਂ ਮੁੰਡੇ ਵਾਲਿਆਂ ਨਾਲ ਵੀ ਤੇ ਕੁੜੀ ਵਾਲੇ ਪਰਿਵਾਰ ਨਾਲ ਵੀ, ਦੋਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਸ ਤੋਂ ਬਾਅਦ ਆਪਣੀ ਪੰਚਾਇਤ ਅਲੱਗ ਤੋਂ ਬੁਲਾ ਕੇ ਫਿਰ ਗ੍ਰਾਮ ਸਭਾ ਦੇ ਵਿੱਚ ਜਾ ਕੇ ਮਤਾ ਪਾਏਗਾ। ਤਾਂ ਸਾਰੇ ਪਿੰਡ ਦੀ ਸਹਿਮਤੀ, ਇੱਦਾਂ ਦੀ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਹੈਗੀ, ਸਾਰੇ ਆਪਣੇ ਨਾਲ ਨੇ ਪੰਚਾਇਤ ਦੇ।
ਤਾਂ ਲੱਗਦਾ ਕਿ ਰਿਸ਼ਤਿਆਂ ਦਾ ਘਾਣ ਹੋ ਰਿਹਾ ਹੈ, ਕਿਉਂਕਿ ਆਪਸੀ ਰਿਸ਼ਤੇ ਵੀ ਖਰਾਬ ਹੁੰਦੇ ਜਾ ਰਹੇ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਆਹਮੋ ਸਾਹਮਣੇ ਪੜੋਸ ਦੇ ਵਿੱਚ ਹੀ ਵਿਆਹ ਕਰਵਾ ਲਿਆ।
ਇਹ ਮਤਲਬ ਤੁਸੀਂ ਬਿਲਕੁਲ ਸਹੀ ਕਿਹਾ ਕਿ ਰਿਸ਼ਤਿਆਂ ਦਾ ਘਾਣ ਹੋ ਰਿਹਾ। ਇਹ ਰਿਸ਼ਤਿਆਂ ਦੇ ਘਾਣ ਨੂੰ ਰੋਕਣ ਵਾਸਤੇ ਹੀ ਆਪਾਂ ਨੇ ਚਲੋ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਮਤਾ ਪਾਇਆ ਗਿਆ, ਤਾਂ ਕਿ ਜਿਹੜੇ ਆਉਣ ਵਾਲੇ ਆ, ਚਲੋ ਜੋ ਹੋ ਗਿਆ ਸੋ ਹੋ ਗਿਆ, ਹੁਣ ਤਾਂ ਆਪਾਂ ਮਿਟਾ ਨਹੀਂ ਸਕਦੇ, ਵੀ ਇਨ ਫਿਊਚਰ ਦੇ ਵਿੱਚ, ਵਰਤਮਾਨ ਸਮੇਂ ਦੇ ਵਿੱਚ ਜੇ ਕੋਈ ਅਜਿਹੀ ਘਟਨਾ ਹੁੰਦੀ ਹੈ ਤਾਂ ਉਹਨੂੰ ਰੋਕਿਆ ਜਾ ਸਕੇ। ਮਤਲਬ ਉਹਦੇ ਪੇਰੈਂਟਸ ਉਹਨੂੰ ਸਮਝਾਉਣ ਜਾਂ ਬੱਚੇ ਦੇ ਕੋਈ ਇੱਦਾਂ ਦੀ ਸਮਝੇ ਵੀ ਹਾਂ ਵੀ ਜੇ ਆਪਾਂ ਗਲਤ ਕਰਾਂਗੇ ਤਾਂ ਸਾਡੇ ਤੇ ਲੀਗਲੀ ਐਕਸ਼ਨ ਹੋਏਗਾ।
ਅੱਛਾ, ਮਾਨਯੋਗ ਕੋਰਟ ਦੇ ਵਿੱਚ ਲਵ ਮੈਰਿਜ ਨੂੰ ਮਾਨਤਾ ਦਿੱਤੀ ਜਾਂਦੀ ਹੈ, ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ, ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਤੇ ਕੋਰਟ ਦੇ ਵਿੱਚ ਮੈਰਿਜ ਵੀ ਹੁੰਦੀ ਹੈ, ਪਰ ਕੋਰਟ ਦੇ ਵਿੱਚ ਤਾਂ ਕਿਤੇ ਚੈਲੰਜ ਤਾਂ ਨਹੀਂ ਹੋਏਗਾ ਤੁਹਾਡੇ ਮਤੇ ਨੂੰ, ਕਿਉਂਕਿ ਇਹ ਇੱਕ ਤੁਗਲਕੀ ਫਰਮਾਨ ਹੋ ਗਿਆ ਕਿ ਹਾਂ ਪਿੰਡ ਦੇ ਵਿੱਚੋਂ ਅਸੀਂ ਉਹਨਾਂ ਨੂੰ ਰਹਿਣ ਨਹੀਂ ਦੇਣਾ?
ਨਹੀਂ ਦੇਖੋ ਜੀ, ਜੇ ਕੋਰਟ ਦੇ ਵਿੱਚ ਮੰਨ ਲਓ ਕੱਲ੍ਹ ਨੂੰ ਕੋਈ ਕਾਰਵਾਈ ਹੁੰਦੀ ਹੈ ਤਾਂ ਆਪਾਂ ਲੀਗਲੀ ਐਕਸ਼ਨ ਲੈਣ ਦੇ ਲਈ ਤਿਆਰ ਹਾਂ, ਕਿਉਂਕਿ ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਕਿ ਪਿੰਡ ਦਾ ਮੁੰਡਾ, ਪਿੰਡ ਦੀ ਕੁੜੀ ਆਪਸ ਵਿੱਚ ਪਰਿਵਾਰ ਦੇ ਵਿੱਚ ਨੇ, ਉਹ ਤਾਂ ਆਪਾਂ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦੇਣਾ, ਤਾਂ ਆਪਾਂ ਕੋਰਟ ਵਿੱਚ ਜਾਣ ਨੂੰ ਤਿਆਰ ਨੇ ਜੇ ਕੋਰਟ ਮੰਨ ਲਓ ਕਰਦਾ। ਲਵ ਮੈਰਿਜ ਦੇਖੋ ਕਰਵਾ ਸਕਦੇ ਆ ਪਿੰਡ ਦਾ ਬਾਹਰ, ਮੰਨ ਲਓ ਪਰਿਵਾਰਕ ਸਹਿਮਤੀ ਦੇ ਨਾਲ ਆਪਾਂ ਬਾਹਰ ਦੂਜੇ ਪਿੰਡ ਦਾ ਹੋਵੇ ਜਾਂ ਹੋਵੇ, ਪਰ ਇਹ ਮਤਲਬ ਮਸਲਾ ਇਹ ਬਣ ਗਿਆ ਕਿ ਮੰਨ ਲਓ ਇੱਕੋ ਪਰਿਵਾਰ ਦਾ ਹੋ ਗਿਆ, ਸਭ ਤੋਂ ਵੱਡੀ ਗੱਲ ਹੈ, ਦੂਜਾ ਇੱਕੋ ਸਮਾਜ ਹੋ ਗਿਆ, ਇਹ ਆਹਮੋ ਸਾਹਮਣੇ ਹੋ ਗਿਆ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਮਤਲਬ ਕਿ ਪੰਚਾਇਤ ਨੇ ਐਕਸ਼ਨ ਲਿਆ।
ਸਰਪੰਚ ਸਾਹਿਬ, ਕਿਹੜੀ ਕਿਹੜੀ ਸ਼ਰਤਾਂ ਰੱਖੀਆਂ ਗਈਆਂ ਉਹਨਾਂ ਮੁੰਡੇ ਕੁੜੀਆਂ ਵਾਸਤੇ ਕਿ ਉਹ ਪਿੰਡ ਦੇ ਵਿੱਚ ਕਿਹੜੀ ਕਿਹੜੀ ਐਕਟੀਵਿਟੀ ਨਹੀਂ ਕਰ ਸਕਦੇ ਜਾਂ ਪਿੰਡ ਦੇ ਵਿੱਚ ਵੜਨਗੇ ਨਹੀਂ?
ਨਹੀਂ ਦੇਖੋ, ਮਤਲਬ ਕਿ ਆਪਾਂ ਜੋ ਮਤਾ ਪਾਇਆ ਹੈ ਉਹਦੇ ਅਗੇਂਸਟ ਮਤਲਬ ਪਹਿਲਾਂ ਤਾਂ ਉਹਨਾਂ ਨੂੰ ਪਿੰਡ ਵਿੱਚ ਆਪਾਂ ਵੜਨ ਹੀ ਨਹੀਂ ਦੇਣਾ। ਅਦਰਵਾਈਜ਼ ਮੰਨ ਲਓ ਜੇ ਉਹਨਾਂ ਦੇ ਨਾਲ ਦੀ ਨਾਲ ਆਪਾਂ ਇਹ ਵੀ ਲਿਖਿਆ ਹੈ ਕਿ ਜੇ ਮੰਨ ਲਓ ਕੱਲ੍ਹ ਨੂੰ ਕੋਈ ਵਿਅਕਤੀ ਪਿੰਡ ਦਾ ਜਾਂ ਉਹਨਾਂ ਦਾ ਪਰਿਵਾਰਕ ਮੈਂਬਰ ਉਹਨਾਂ ਦੀ ਕੋਈ ਮਦਦ ਕਰਦਾ ਤਾਂ ਉਹਨੂੰ ਵੀ ਆਪਾਂ ਪਿੰਡ ਦੇ ਮਤਲਬ ਕਿ ਜੋ ਸਹੂਲਤਾਂ ਮਿਲਦੀਆਂ ਨੇ ਉਹਨੂੰ ਵਾਂਝਾ ਕਰ ਦਿੱਤਾ ਜਾਵੇਗਾ।
ਜਿਸ ਤਰੀਕੇ ਨਾਲ ਮੁੰਡੇ ਕੁੜੀ ਦੀ ਜੇ 18 ਸਾਲ ਤੋਂ ਉਮਰ ਵੱਧ ਹੈ ਤਾਂ ਉਹਦੀ ਵੋਟ ਵੀ ਹੋਣੀ ਹੈ, ਸਭ ਕੁਝ ਹੋਣਾ, ਉਹ ਵੀ ਕੱਟ ਦਿੱਤੀ ਜਾਵੇਗੀ ਫਿਰ?
ਹਾਂ ਦੇਖੋ, ਜਿਵੇਂ ਮਤਲਬ ਕਿ ਸਬੱਬ ਬਣਦਾ ਹੈ, ਮਤਲਬ ਕਿ ਸਾਰੀ ਪੰਚਾਇਤ ਦੀ ਸਹਿਮਤੀ ਦੇ ਨਾਲ ਜੇ ਸਾਨੂੰ ਕੋਈ ਹੋਰ ਐਕਸ਼ਨ ਜਾਂ ਅੱਗੇ ਹੋਰ ਕਾਰਵਾਈ ਕਰਨੀ ਪਈ ਤਾਂ ਆਪਾਂ ਜ਼ਰੂਰ ਇੱਦਾਂ ਦੇ ਮਤਲਬ ਕਰ ਸਕਦੇ ਹਾਂ ਕਾਰਵਾਈ, ਕੋਈ ਪ੍ਰੋਬਲਮ ਨਹੀਂ।
ਪੂਰਾ ਪਿੰਡ ਇਸ ਚੀਜ਼ ਨੂੰ ਲੈ ਕੇ ਸਹਿਮਤ ਹੈ ਪੂਰਾ ਕਿ ਜਿਹੜਾ ਇਹ ਤੁਹਾਡੇ ਪਿੰਡ ਦੇ ਵਿੱਚ ਸ਼ਰਮਸਾਰ ਘਟਨਾ ਹੋਈ ਹੈ, ਆਹਮੋ ਸਾਹਮਣੇ ਮੁੰਡੇ ਕੁੜੀ ਨੇ ਵਿਆਹ ਕਰਾ ਲਿਆ, ਬਹੁਤ ਔਖਾ ਹੋ ਜਾਂਦਾ ਕਿਉਂਕਿ ਇੱਕ ਰਿਸ਼ਤਾ ਹੁੰਦਾ ਚਾਚੇ ਤਾਏ ਦਾ ਜਾਂ ਕੋਈ ਚਾਚੇ ਭਤੀਜੀ ਦਾ ਹੋ ਜਾਂਦਾ ਹੋਰ ਤਰ੍ਹਾਂ ਦਾ, ਪਰ ਰਿਸ਼ਤਿਆਂ ਨੂੰ ਲੈ ਕੇ ਲੱਗਦਾ ਕਿ ਅੱਗੇ ਹੋਰ ਬੱਚੇ ਵੀ ਖਰਾਬ ਹੋ ਸਕਦੇ ਨੇ।
ਬਿਲਕੁਲ ਜੀ ਬਿਲਕੁਲ। ਇਹਦੇ ਨਾਲ ਦੇਖੋ ਤੁਸੀਂ ਆਪ ਸਿਆਣੇ ਆ ਵੀ ਜਿਹੜਾ ਮਾਹੌਲ ਹੈ ਪਿੰਡ ਦਾ, ਸਮਾਜ ਦਾ, ਸਾਰਾ ਖਰਾਬ ਹੋਊਗਾ। ਹੁਣ ਚਾਚੇ ਭਤੀਜੀ ਦਾ ਜਿਹੜਾ ਰਿਸ਼ਤਾ ਹੁੰਦਾ, ਸਮਝੋ ਇੱਕ ਪਿਓ ਤੇ ਧੀ ਦਾ ਰਿਸ਼ਤਾ ਹੈ, ਸੇਮ ਰਿਸ਼ਤਾ ਹੋ ਗਿਆ, ਉਹਦੇ 'ਚ ਫਰਕ ਕਿਆ ਹੋਇਆ ਜੀ? ਪਿਓ ਤੇ ਧੀ ਦਾ ਰਿਸ਼ਤਾ, ਚਾਚੇ ਤੇ ਭਤੀਜੀ ਦਾ ਰਿਸ਼ਤਾ, ਉਹ ਸੇਮ ਹੀ ਹੋਇਆ। ਜੇ ਹੁਣ ਇਹ ਤੋਂ ਉੱਪਰ ਮਾਹੌਲ ਹੋਰ ਦੱਸੋ ਕੀ ਖਰਾਬ ਹੋਊਗਾ? ਤੇ ਉਹ ਆਹਮੋ ਸਾਹਮਣੇ ਘਰ ਹੋਵੇ, ਇੱਕੋ ਗਲੀ 'ਚ ਆਹਮੋ ਸਾਹਮਣੇ ਪਰਿਵਾਰ ਰਹਿੰਦੇ ਹੋਵੇ, ਉਹਦੇ 'ਚ ਐਵੇਂ ਦੀ ਘਟਨਾ ਹੋ ਜਾਵੇ ਤਾਂ ਮੁਸ਼ਕਲ ਹੀ ਹੋ ਜਾਂਦਾ ਪੰਚਾਇਤ ਨੂੰ ਇਹਦੇ 'ਚ ਫੈਸਲਾ ਲੈਣਾ।
ਹੁਣ ਦੋਨੇ ਮੁੰਡੇ ਕੁੜੀ ਭੱਜੇ ਹੋਏ ਨੇ।
ਬਿਲਕੁਲ ਜੀ, ਇਹ ਬਾਹਰ ਨੇ, ਇੱਥੇ ਤਾਂ ਹੈ ਹੀ ਨਹੀਂ, ਆਪਾਂ ਤਾਂ ਮਤਾ ਹੀ ਪਾਤਾ।
ਪਿੰਡ ਨੇ ਮਤਾ ਪਾ ਲਿਆ ਕਿ ਹੁਣ ਵੜਨ ਨਹੀਂ ਦੇਣੇ ਪਿੰਡ 'ਚ।
ਬਿਲਕੁਲ ਜੀ। ਇਹ ਹੁਣ ਜੇ ਉਹ ਪਿੰਡ 'ਚ ਆਉਣਗੇ ਤਾਂ ਪਿੰਡ ਦਾ ਮਾਹੌਲ ਖਰਾਬ ਹੀ ਹੋਊਗਾ ਨਾ, ਉਹਨਾਂ ਨੂੰ ਦੇਖ ਕੇ ਕੋਈ ਕੱਲ੍ਹ ਨੂੰ ਫੇਰ ਹੋਰ ਐਵੇਂ ਦਾ ਕਦਮ ਚੱਕੂਗਾ, ਫੇਰ ਪਿੰਡਾਂ ਦਾ ਮਾਹੌਲ ਆਪਸ 'ਚ ਵਿਗੜੂਗਾ, ਫੇਰ ਲੜਾਈਆਂ ਝਗੜੇ ਹੋਣਗੇ ਦੁਬਾਰਾ, ਫੇਰ ਉਹੀ ਚੀਜ਼ਾਂ ਦੁਬਾਰਾ ਘੁੰਮੂਗੀਆਂ। ਇਹਦੇ ਨਾਲੋਂ ਤਾਂ ਚੰਗਾ ਵੀ ਪਹਿਲਾਂ ਹੀ ਉਹਨੂੰ ਆਪਾਂ ਕਵਰ ਅਪ ਕਰਨ ਦੀ ਕੋਸ਼ਿਸ਼ ਕਰੀਏ। ਇਹ ਕਵਰ ਕਰਨ ਦੀ ਕੋਸ਼ਿਸ਼ ਕਰੀ ਗਈ ਹੈ, ਨਾ ਕਿ ਇਹ ਸਮਾਜ ਨੂੰ ਖਰਾਬ ਕਰਨ ਦੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਹੈ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਬਾਈ ਜੀ। ਜਿਸ ਤਰੀਕੇ ਨਾਲ ਪਹਿਲਾਂ ਹੁੰਦਾ ਸੀ ਕਿ ਅਣਖ ਪਿੱਛੇ ਆਪਣੀ ਭੈਣ ਦੇ ਕੋਈ ਭਰਾ ਕਈ ਵਾਰੀ ਅਣਖ ਪਿੱਛੇ ਇੱਕ ਦੂਜੇ ਨੂੰ ਮਾਰ ਵੀ ਦਿੰਦਾ ਸੀ ਕਿ ਹਾਂ ਮੇਰੀ ਭੈਣ ਨੇ ਵਿਆਹ ਕਰਾਇਆ, ਜਿਹਨੇ ਛੇੜਖਾਨੀ ਕੀਤੀ ਹੈ, ਤਾਂ ਹੁਣ ਤਾਂ ਆਹਮੋ ਸਾਹਮਣੇ ਵਿਆਹ ਹੋ ਗਿਆ, ਮੇਰੇ ਖਿਆਲ ਹੋਰ ਲੜਾਈਆਂ ਝਗੜੇ ਵੱਧ ਜਾਣਗੇ ਫਿਰ ਤਾਂ।
ਹਾਂਜੀ, ਇਸ ਨਾਲ ਫਿਰ ਮਾਹੌਲ ਖਰਾਬ ਹੀ ਹੋਊਗਾ ਜੀ। ਹਾਂਜੀ, ਤਾਂ ਇਸ ਨੂੰ ਰੋਕਣ ਵਾਸਤੇ ਇਹ ਮਤਾ ਪਾਇਆ ਜੀ ਇਹ। ਹਾਂਜੀ।
ਬਜ਼ੁਰਗੋ, ਪੂਰਾ ਪਿੰਡ ਸਹਿਮਤ ਹੈ ਇਸ ਚੀਜ਼ ਨਾਲ?
ਸਹਿਮਤ ਜੀ, ਸਹਿਮਤ, ਪੂਰਾ ਪੂਰਾ ਪਿੰਡ ਸਹਿਮਤ।
ਤੇ ਪਹਿਲਾਂ ਤਾਂ ਨਹੀਂ ਕਦੇ ਸੁਣਿਆ ਸੀ ਇਸ ਤਰੀਕੇ ਨਾਲ ਕਿ ਪਿੰਡ ਦੇ ਵਿੱਚ ਇੱਕ ਦੂਜੇ ਨਾਲ ਵਿਆਹ ਕਰਾ ਲੈਣਾ। ਇਹ ਲੱਗਦਾ ਕਿ ਹੁਣ ਤੋਂ ਮੁੰਡੇ ਕੁੜੀਆਂ ਖਰਾਬ ਹੋਣਾ ਸ਼ੁਰੂ ਹੋ ਗਏ।
ਸਾਡੇ ਉਰੇ ਪਿੰਡ ਮਾ ਹੋਇਆ ਨਹੀਂ ਕਦੀ, ਆ ਨਵਾਂ ਹੋਇਆ ਹੁਣ।
ਇਲਾਕੇ 'ਚ ਵੀ ਨਹੀਂ।
ਇਹ ਪਹਿਲਾਂ ਆਪਣੇ ਮਾਮੇ ਦੀ ਕੁੜੀ ਨੂੰ ਕੱਢ ਕੇ ਲਿਆਇਆ।
ਅੱਛਾ ਜੀ।
ਹਾਂ, ਉਹ 3 ਸਾਲ ਰਹੀ ਉਹ ਉਰੇ।
ਅੱਛਾ।
ਉਹਦੇ ਬਾਅਦ ਆਹ ਕਾਂਡ ਕਰਤੇ ਨੇ ਬੰਦੇ ਨੇ। ਆਹਮਣੋ ਸਾਹਮਣੇ ਦਰਵਾਜ਼ਾ ਬਿਲਕੁਲ।
ਅੱਛਾ।
ਹਾਂ।
ਇਹ ਬਾਲਕ ਨੇ ਸਰਪੰਚ ਸਾਹਿਬ ਦੋਨੋਂ?
ਹਾਂਜੀ, ਦੋਨੋਂ ਬਾਲਗ ਨੇ ਜੀ।
ਅੱਛਾ।
ਹਾਂਜੀ।
ਇੱਕ ਦੀ 24 ਸਾਲ, ਇੱਕ ਦੀ 26 ਸਾਲ।
ਅੱਛਾ, 24 ਹਰ 26 ਸਾਲ ਦੀ ਉਮਰ ਹੈ।
ਮਤਲਬ ਮੇਨ ਤਾਂ ਇਹ ਰਿਸ਼ਤਾ ਜਿੱਦਾਂ ਮੇਰੇ ਕਲੀਗ ਨੇ ਦੱਸਿਆ ਵੀ ਮੰਨ ਲਓ ਚਾਚੇ ਭਤੀਜਾ ਤੇ ਪਿਓ ਧੀ ਦਾ ਰਿਸ਼ਤਾ ਹੋ ਗਿਆ, ਇਹ ਚੀਜ਼ ਕਰਕੇ ਹੀ ਆਪਾਂ ਮਤਾ ਪਾਇਆ ਗਿਆ ਤਾਂ ਕਿ ਅੱਗੇ ਜਿਹੜਾ ਮਾਹੌਲ ਖਰਾਬ ਨਾ ਹੋਵੇ, ਇਹਨੂੰ ਰੋਕਿਆ ਜਾ ਸਕੇ। ਜਿੱਦਾਂ ਤੁਸੀਂ ਦੱਸਿਆ ਵੀ ਅੱਗੇ ਅਣਖ ਦੀ ਖਾਤਰ ਮਤਲਬ ਕਿ ਕੋਈ ਇਦਾਂ ਦਾ ਕੋਈ ਅਣਹੋਣੀ ਨਾ ਹੋਵੇ, ਇਹ ਸਾਰੀਆਂ ਚੀਜ਼ਾਂ ਨੂੰ ਵਾਚ ਕੇ ਹੀ ਬਹੁਤ ਹੀ ਮਤਲਬ ਧਿਆਨ ਰੱਖ ਕੇ।
ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਸਾਈਨ ਹੋਏ ਉਸ ਮਤੇ ਤੇ ਫਿਰ ਸਾਰਾ?
ਹਾਂਜੀ, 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 ਇਹ ਪਰਿਵਾਰਕ ਮੈਂਬਰ ਆ, ਆਪਾਂ ਮਤਾ ਵੀ ਦਿਖਾ ਸਕਦੇ ਹਾਂ। ਲਗਭਗ ਉਹਨਾਂ ਦੇ ਪਰਿਵਾਰ ਤੋਂ ਬਿਨਾਂ ਹੋਰ ਵੀ ਆ ਤੁਸੀਂ ਦੇਖ ਸਕਦੇ ਆ, ਆਪਣੇ ਚੈਨਲ ਨੂੰ ਦਿਖਾ ਸਕਦੇ ਆ ਲਾਈਵ। ਆ ਦੇਖੋ, ਲਗਭਗ ਪੂਰੀ ਗ੍ਰਾਮ ਸਭਾ ਬੁਲਾਈ ਹੈ, ਇਹਦੇ ਵਿੱਚ ਲਗਭਗ 50 ਤੋਂ 60 ਜਾਣੇ ਮੈਂਬਰ ਹੈ ਜਿਹੜੇ, ਉਹਨਾਂ ਦੇ ਵਿੱਚ ਪਰਿਵਾਰ ਵੀ ਆ ਗਿਆ, ਪੰਚਾਇਤ ਵੀ ਆ ਗਈ ਤੇ ਪਿੰਡ ਦੇ ਮੋਹਤਬਰ ਵੀ ਆ ਗਏ, ਨੌਜਵਾਨ ਵੀ ਆ ਗਏ, ਉਹ ਸਾਰੇ ਹੀ ਮਤਲਬ ਇਹਦੇ ਵਿੱਚ ਸਹਿਮਤ ਨੇ, ਜੋ ਹੋਇਆ ਠੀਕ ਹੋਇਆ।
ਮਤਲਬ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਪਿੰਡ ਦੇ ਵਿੱਚ ਪਿੰਡ ਦਾ ਹੀ ਮੁੰਡਾ ਕੁੜੀ ਵਿਆਹ ਨਹੀਂ ਕਰਾ ਸਕਦੇ, ਉਹ ਮਤਾ ਪਾਇਆ ਤੁਸੀਂ, ਹੈ ਨਾ?
ਹਾਂਜੀ, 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 ਇਹੀ।
ਮਤਲਬ ਕਿ ਜੇ ਬਾਹਰੋਂ ਕੋਈ ਇਸ ਤਰੀਕੇ ਦੀ ਹੁੰਦੀ ਹੈ, ਉਸ ਵਾਸਤੇ ਤਾਂ ਕੋਈ ਉਹ ਨਹੀਂ ਨਾ ਹੈ।
ਲਵ ਮੈਰਿਜ ਦੇ ਆਪਾਂ ਪਹਿਲਾਂ ਹੀ ਕਹਿ ਚੁੱਕੇ ਹਾਂ ਵੀ ਅਗੇਂਸਟ ਹੈ ਨਹੀਂ, ਮਤਲਬ ਉਹ ਕੋਰਟ ਵੀ ਚਲੋ ਉਹਨਾਂ ਨੂੰ ਪ੍ਰਵਾਨਗੀ ਦਿੰਦਾ ਹੈ। ਤਾਂ ਇਹ ਮਤਲਬ ਇਹੀ ਚੀਜ਼ਾਂ ਨੂੰ ਆਪਾਂ ਕਿਹਾ ਕਿ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਆਪਸ ਵਿੱਚ ਮਤਲਬ ਪਿੰਡ ਦੇ ਵਿੱਚ ਨਹੀਂ।
ਬਹੁਤ ਔਖਾ ਹੁੰਦਾ ਹੈ ਜਿਹੜੇ ਮਾਂ-ਬਾਪ ਨੇ ਧੀ ਨੂੰ ਪਾਲਿਆ ਹੋਵੇ, ਛੋਟੇ ਤੋਂ ਲੈ ਕੇ, ਜਨਮ ਤੋਂ ਲੈ ਕੇ ਵੱਡਾ ਕਰਨਾ, ਫਿਰ ਇੱਕਦਮ ਹੀ ਛੱਡ ਕੇ ਚਲਾ ਜਾਣਾ, ਬੜਾ ਮਾਂ-ਬਾਪ ਵਾਸਤੇ ਵੀ ਬਹੁਤ ਔਖਾ ਹੁੰਦਾ ਹੈ।
ਤੇ ਮੈਂ ਇਹੀ ਮਤਲਬ ਦੁਬਾਰਾ ਤੁਹਾਡੇ ਮਤਲਬ ਕਿ ਦੱਸਣਾ ਚਾਹੁੰਦਾ, ਜਿਹੜੇ ਪੇਰੈਂਟਸ ਨੇ, ਮਾਂ-ਬਾਪ ਨੇ, ਆਪਾਂ ਪਹਿਲਾਂ ਦੇਖੋ ਜਿਹੜਾ ਮਤਾ ਪਾਇਆ ਸੀ, ਮੰਨ ਲਓ ਪਹਿਲਾਂ ਤਾਂ ਸਾਡੀ ਮਤਲਬ ਕਿ ਪੰਚਾਇਤ ਦੀ ਇਹ ਸੀਗੀ, ਮਤਲਬ ਕਿ ਸਾਰਿਆਂ ਦੀ ਇੱਛਾ ਸੀ ਵੀ ਚਲੋ ਆਪਾਂ ਲਾਈਵ ਹੋ ਕੇ ਇਹ ਦੱਸੀਏ, ਪਰ ਇੱਕ ਪਾਸੇ ਕਿਤੇ ਨਾ ਕਿਤੇ ਜਿੱਦਾਂ ਤੁਸੀਂ ਗੱਲ ਕੀਤੀ ਕਿ ਜਿਨ੍ਹਾਂ ਦੀ ਧੀ ਨਿਕਲ ਗਈ ਹੁੰਦੀ ਹੈ ਬਾਜ਼ਾਰ, ਉਹਨਾਂ ਤੇ ਕੀ ਬੀਤਦਾ, ਤਾਂ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਥੋੜ੍ਹਾ ਮਤਲਬ ਕਿ ਇਹ ਕੀਤਾ ਸੀਗਾ ਵੀ ਹਾਂ ਚਲੋ ਉਹਨਾਂ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਤਾਂ ਕਿਤੇ ਨਾ ਕਿਤੇ ਉਹ ਵੀ ਸਾਡੇ ਨਾਲ ਮਤਲਬ ਕਿ ਪੂਰੀ ਤਰ੍ਹਾਂ ਸਹਿਮਤ ਨੇ, ਇੱਥੇ ਮਤਲਬ ਚੈਨਲ ਤੇ ਆਉਣੇ ਨੂੰ ਵੀ ਤਿਆਰ ਨੇ, ਕੋਈ ਇਸ਼ੂ ਨਹੀਂ ਹੈ ਇੱਦਾਂ ਦਾ। ਮਤਲਬ ਕਿ ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਬੱਚੀ ਨੂੰ ਵੀ ਬੇਦਖਲ ਕਰ ਦਿੱਤਾ, ਉਹ ਆਪਣੇ ਨਾਲ ਸਹਿਮਤ ਨੇ। ਉਹ ਵਿਚਾਰੇ ਉਹਨਾਂ ਤੇ ਹੁਣ ਆਪਾਂ ਸਮਝ ਨਹੀਂ ਸਕਦੇ, ਉਹੀ ਸਮਝ ਸਕਦੇ ਆ ਉਹਨਾਂ ਤੇ ਕੀ ਬੀਤ ਰਿਹਾ। ਬਾਕੀ ਸਾਡੀ ਪੰਚਾਇਤ, ਪੂਰਾ ਪਰਿਵਾਰ, ਮੰਨ ਲਓ ਪੂਰਾ ਪਿੰਡ ਉਹਨਾਂ ਦੇ ਨਾਲ ਹੈ।
ਅੱਗੇ ਵਾਸਤੇ ਪਿੰਡ ਨੂੰ ਬਚਾਉਣ ਵਾਸਤੇ ਹੀ ਪਿੰਡ ਦਾ ਕੋਈ ਮੁੰਡਾ ਕੁੜੀ ਇਸ ਤਰੀਕੇ ਦਾ ਕਦਮ ਨਾ ਚੁੱਕੇ।
ਹਾਂਜੀ ਹਾਂ, ਇਹੀ ਹੈ ਕਿ ਵਰਤਮਾਨ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਦਾਂ ਦਾ ਸਟੈਪ ਨਾ ਚੁੱਕੇ ਵੀ ਮੁੰਡਾ ਤੇ ਕੁੜੀ, ਇਹ ਸਾਰੀਆਂ ਚੀਜ਼ਾਂ ਨੂੰ ਬਚਦੇ ਹੋਏ ਆਪਾਂ ਸਖਤ ਤੋਂ ਮਤਲਬ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤਾਂ ਕਿ ਘਟਨਾਵਾਂ ਨੂੰ ਰੋਕਿਆ ਜਾ ਸਕੇ।
ਅੱਛਾ, ਲੱਗਦਾ ਕਿ ਇਹ ਮਤਾ ਦੇਖ ਕੇ ਇਲਾਕੇ ਦੇ ਪਿੰਡਾਂ ਨੂੰ ਵੀ ਮੇਰੇ ਖਿਆਲ ਪਾਉਣਾ ਪਵੇਗਾ, ਕਿਉਂਕਿ ਜਿਸ ਤਰੀਕੇ ਨਾਲ ਪਿੰਡ ਦੇ ਵਿੱਚ ਇਸ ਤਰੀਕੇ ਸ਼ਰਮਨਾਕ ਘਟਨਾ ਹੋਣੀ, ਆਹਮੋ ਸਾਹਮਣੇ ਮੁੰਡੇ ਕੁੜੀ ਨੇ ਵਿਆਹ ਕਰਾ ਲੈਣਾ, ਤਾਂ ਹੋਰ ਪਿੰਡਾਂ ਨੂੰ ਸੋਚਣਾ ਪਏਗਾ ਤੁਹਾਡੇ ਮਤੇ ਬਾਰੇ, ਹੈ ਨਾ, ਇਸ ਤਰ੍ਹਾਂ?
ਹਾਂਜੀ, ਇਹ ਮਤਲਬ ਕਿ ਇਹ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜੋ ਚੰਗਾ ਕੰਮ ਹੋਇਆ ਉਹਨੂੰ ਐਪਰੀਸ਼ੀਏਟ ਹੋਣਾ ਚਾਹੀਦਾ। ਤੇ ਤੁਸੀਂ ਦੇਖਿਆ ਇਹ ਮਤਲਬ ਕਿ ਆਪਾਂ ਫੇਸਬੁੱਕ ਤੇ ਪਾਇਆ, ਚੰਗੇ ਕਮੈਂਟਸ ਆ ਰਹੇ ਨੇ ਵੀ ਠੀਕ ਹੈ, ਇਦਾਂ ਦਾ ਹੋਣਾ ਚਾਹੀਦਾ, ਕਿਉਂਕਿ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਨੂੰ ਜਾਂ ਮਤਲਬ ਕਿ ਇੱਦਾਂ ਪਰਿਵਾਰਾਂ ਨੂੰ ਇਹਨਾਂ ਚੀਜ਼ਾਂ ਘਟਨਾਵਾਂ ਤੋਂ ਬਚਾਇਆ ਜਾ ਸਕੇ, ਰੋਕਿਆ ਜਾ ਸਕੇ। ਤਾਂ ਕਿਤੇ ਨਾ ਜੇ ਪਿੰਡ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਸਾਡਾ ਸਾਰਿਆਂ ਦਾ ਮਤਲਬ ਕਿ ਐਜ਼ ਏ ਪੰਚਾਇਤ ਮੈਂਬਰ, ਸਰਪੰਚ ਹੋਣ ਦੇ ਨਾਤੇ ਤਾਂ ਮੇਰਾ ਕਿਤੇ ਨਾ ਕਿਤੇ ਫਰਜ਼ ਬਣ ਜਾਂਦਾ ਕਿ ਪਿੰਡ ਨੂੰ ਤਣਾਅ ਮੁਕਤ ਕਰਿਆ ਜਾਵੇ, ਇਹੋ ਜਿਹਾ ਮਾਹੌਲ ਨਾ ਖਰਾਬ ਹੋਵੇ, ਹੈ ਨਾ, ਤਾਂ ਬੱਚਿਆਂ ਨੂੰ ਚੰਗੀ ਸੇਧ ਦਿੱਤੀ ਜਾ ਸਕੇ। ਇਸ ਕਰਕੇ ਮਤਾ ਪਾਇਆ।
ਠੀਕ ਹੈ, ਸਰਪੰਚ ਸਾਹਿਬ ਸਾਡੇ ਨਾਲ ਸੀ ਜਿਨ੍ਹਾਂ ਨੇ ਦੱਸਿਆ, ਪੂਰੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਮੁੰਡਾ ਕੁੜੀ ਜੋ ਵਿਆਹ ਕਰਾਇਆ, ਉਸ ਤੋਂ ਬਾਅਦ ਜਾ ਕੇ ਪਿੰਡ ਦੇ ਵਿੱਚ ਮਾਹੌਲ ਖਰਾਬ ਹੋ ਗਿਆ, ਤਾਂ ਉਸ ਤੋਂ ਬਾਅਦ ਅੱਗੇ ਬੱਚੇ ਇਸ ਕਦਮਾਂ ਦੇ ਉੱਤੇ ਨਾ ਚੱਲਣ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਮਤਾ ਪਾ ਕੇ ਇਹ ਜਤਾਇਆ ਕਿ ਅੱਗੇ ਵਾਸਤੇ ਕੋਈ ਵੀ ਗਲਤੀ ਕਰੇਗਾ ਤਾਂ ਉਸ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਤਾਂ ਇਸ ਤਰੀਕੇ ਦੇ ਜਿਹੜੇ ਫਰਮਾਨ ਜਾਰੀ ਹੋਏ ਨੇ, ਤਾਂ ਉਹਨਾਂ ਵੱਲੋਂ ਦੱਸਿਆ ਕਿ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਅਸੀਂ ਲਵ ਮੈਰਿਜ ਅਗੇਂਸਟ ਨਹੀਂ, ਪਰ ਉਹਨਾਂ ਵੱਲੋਂ ਦੱਸਿਆ ਕਿ ਪਿੰਡ ਦੇ ਵਿੱਚ ਹੀ ਜਿਹੜੀ ਲਵ ਮੈਰਿਜ ਕਰਵਾ ਲੈਣੀ, ਪਿੰਡ ਦੇ ਵਿੱਚ ਹੀ ਚਾਚੇ ਭਤੀਜੀ ਦਾ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ, ਤਾਂ ਇਸ ਤਰੀਕੇ ਦੇ ਜਿਹੜੇ ਇਹ ਰਿਸ਼ਤੇ ਖਰਾਬ ਹੋਏ ਨੇ, ਤਾਂ ਕਰਕੇ ਹੀ ਪਿੰਡ ਵਾਸੀਆਂ ਨੂੰ ਇਹ ਵੱਡਾ ਕਦਮ ਚੁੱਕਣਾ ਪਿਆ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।